ਇਸ ਮੋਰਚੇ ਦੇ ਕਨਵੀਨਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਆਪ ਸਭ ਜਾਣਦੇ ਹੋ ਕਿ ਉਹਨਾਂ ਨੂੰ ਅੱਜ ਮਰਨ ਤੇ ਚਾਲੀ ਦਿਨ ਹੋ ਗਏ। ਤੇ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਗੱਲ ਕਰਾਂ ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਅਨੁਸਾਰ, ਆਪਾਂ ਨੂੰ ਯੂਨਾਈਟ ਹੋਣ ਦੀ ਲੋੜ ਆ, ਆਪਾਂ ਨੂੰ ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਕਿਸਾਨ ਵੀਰੋ ਆਪਣੀ ਏਕਤਾ ਨਹੀਂ, ਆਪਾਂ ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਜੇ ਮੈਂ ਗੱਲ ਕਰਾਂ ਤੇਰਾਂ ਫਰਵਰੀ ਤੋਂ ਲੈ ਕੇ, ਜਿੱਥੇ ਬੜਾ ਸੰਘਰਸ਼ ਆਪਣਾ ਪੀਸਫੁਲ ਚੱਲ ਰਿਹਾ, ਜਿੱਥੇ ਸਰਕਾਰ ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ, ਮੋਰਟਰ ਬੰਬ ਮਾਰ ਕੇ ਸ਼ਹੀਦ ਵੀ ਕੀਤਾ ਗਿਆ। ਜੇ ਮੈਂ ਇੱਕੀ ਵਾਲੇ ਮੋਰਚੇ ਦੀ ਗੱਲ ਕਰਾਂ, ਜਿੱਥੇ ਸਾਢੇ ਸੱਤ ਸੌ ਕਿਸਾਨ ਬੀਬੀਆਂ ਸ਼ਹੀਦ ਹੋਏ, ਮੈਂ ਸਮਝਦਾ ਇਹ ਜਿਹੜੀ ਮੋਦੀ ਦੀ ਸਰਕਾਰ ਆ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਕਿਸਾਨਾਂ ਦੇ ਖੂਨ ਦੀ ਪਿਆਸੀ ਹੋਈ ਸਰਕਾਰ ਆ, ਕਿਉਂਕਿ ਅੱਜ ਇਹ ਸਰਕਾਰਾਂ ਨੇ ਕਿਸਾਨਾਂ ਨੂੰ ਐਸ ਥੜੇ ਤੇ ਖੜਾ ਕਰ ਦਿੱਤਾ। ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਸਾਨ ਵੀਰੋ, ਤੁਹਾਨੂੰ ਲੜਾਈ ਆਪਣੇ ਮੋਢਿਆਂ ਤੇ ਲੜਨੀ ਪੈਣੀ ਆ, ਤੁਹਾਨੂੰ ਲੜਾਈ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਰਾਜ ਸਰਕਾਰਾਂ ਨੇ ਲੜਨੀ ਆ, ਨਾ ਕੇਂਦਰ ਸਰਕਾਰਾਂ ਨੇ ਲੜਨੀ ਆ। ਜੇ ਕਿਸਾਨਾਂ ਨੇ ਆਪਣੀਆਂ ਮੰਗਾਂ ਮਨਵਾਉਣੀਆਂ, ਤੁਸੀਂ ਚਾਹੁੰਦੇ ਹੋ ਕਿ ਆਪਣਾ ਜਿਹੜੀਆਂ ਮੰਗਾਂ ਲਈ ਦ੍ਰਿੜ ਇਰਾਦੇ ਦੇ ਨਾਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਉਹ ਕਿਸਾਨੀ ਦੀ ਜੰਗ ਲੜ ਰਹੇ ਨੇ, ਤੇ ਅੱਜ ਚਾਲੀਵੇਂ ਦਿਨ ਵੀ ਉਹ ਜਿਹੜੇ ਸੰਗਤਾਂ ਦੇ ਰੂਬਰੂ ਹੋ ਕੇ ਦਰਸ਼ਨ ਸੰਗਤਾਂ ਕਰ ਰਹੀਆਂ। ਸੋ ਮੈਂ ਸਾਰਿਆਂ ਨੂੰ ਟਾਈਮ ਥੋੜਾ, ਇਸ ਮੰਚ ਤੋਂ ਬੇਨਤੀ ਕਰੂੰਗਾ ਕਿ ਅੱਜ ਲੋਹਾ ਗਰਮ, ਤੁਹਾਨੂੰ ਸੱਟ ਮਾਰਨ ਦੀ ਲੋੜ ਆ। ਜਿੰਨੇ ਵੀ ਕਿਸਾਨ ਹਲੇ ਘਰਾਂ 'ਚ ਬੈਠੇ ਨੇ, ਹਲੇ ਨਹੀਂ ਨਿਕਲੇ, ਅਸੀਂ ਉਹਨਾਂ ਨੂੰ ਇਸ ਮੰਚ ਤੋਂ ਦੱਸਣਾ ਚਾਹੁੰਦੇ ਆ, ਕਿਸਾਨ ਵੀਰੋ, ਇਹ ਲੜਾਈ ਤੁਹਾਡੀ ਆ, ਜਵਾਨੀ ਬਚਾਉਣ ਦੀ ਲੜਾਈ ਆ, ਕਿਸਾਨੀ ਬਚਾਉਣ ਦੀ ਲੜਾਈ ਆ। ਜੇ ਆਪਾਂ ਇਹ ਬੀੜਾ ਚੁੱਕਿਆ।